ਸਭ ਤੋਂ ਪਹਿਲਾਂ ਤਾਂ ਸਾਡਾ ਚੈਨਲ ਦੇਖ ਰਹੇ ਬਾਬਾ ਕਾਲਾ ਜੀ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਸੋ ਦੋਸਤੋ, ਅੱਜ ਤੁਹਾਡੇ ਨਾਲ ਇੱਕ ਅੱਖਾਂ ਦੀ ਦਵਾਈ ਬਣਾਉਣ ਦਾ ਫਾਰਮੂਲਾ ਸਾਂਝਾ ਕਰਨ ਜਾ ਰਹੇ ਹਾਂ। ਜਿਨ੍ਹਾਂ ਮੇਰੇ ਵੀਰ ਭੈਣ ਭਰਾਵਾਂ ਨੂੰ ਅੱਖਾਂ ਦੇ ਵਿੱਚ ਚਿੱਟਾ ਮੋਤੀਆ, ਕਾਲਾ ਮੋਤੀਆ, ਖਾਰਸ਼, ਧੁੰਦਲਾਪਣ ਜਾਂ ਦੂਰ ਨੇੜੇ ਦੀ ਨਜ਼ਰ ਜਿਨ੍ਹਾਂ ਦੀ ਕਮਜ਼ੋਰ ਹੈ, ਉਹਨਾਂ ਵਾਸਤੇ ਨੁਕਤਾ ਬਹੁਤ ਵਧੀਆ ਕਾਰਗਰ ਸਾਬਤ ਹੋਣ ਵਾਲਾ ਹੈ। ਸੋ ਸਾਡੇ ਇਸ ਚੈਨਲ ਨੂੰ ਸਬਸਕ੍ਰਾਈਬ ਕਰਨਾ, ਸਾਡਾ YouTube channel baba kala ji punjabi ਅਤੇ Facebook channel ਬਾਬਾ ਕਾਲਾ ਜੀ ਦੇ ਨਾਂ ਤੋਂ ਤੁਸੀਂ ਦੇਖ ਕੇ ਇਸ ਨੂੰ ਫੋਲੋ ਕਰਨਾ, ਤਾਂ ਜੋ ਅਸੀਂ ਇਸ ਤਰ੍ਹਾਂ ਦੀ ਹੋਰ ਵੀ ਵੀਡੀਓ ਤੁਹਾਡੇ ਨਾਲ ਸਾਂਝੀਆਂ ਕਰਾਂਗੇ। ਸੋ ਅੱਖਾਂ ਦੀ ਦਵਾਈ ਬਣਾਉਣ ਵਾਸਤੇ ਜੋ ਫਾਰਮੂਲਾ ਸੰਤਾਂ ਮਹਾਂਪੁਰਸ਼ਾਂ ਵੱਲੋਂ ਕਾਫੀ ਸਮੇਂ ਤੋਂ ਜੋ ਅਸੀਂ ਆਪ ਖੁਦ ਬਣਾ ਕੇ ਸੰਗਤ ਨੂੰ ਵਰਤਾ ਰਹੇ ਹਾਂ, ਜਿਸ ਦੇ ਵਿੱਚ ਜੋ ਚੀਜ਼ਾਂ ਕਿੰਨੀ ਕਿੰਨੀ ਮਾਤਰਾ ਦੇ ਵਿੱਚ ਪੈਂਦੀਆਂ ਤੁਹਾਨੂੰ ਸਾਰਾ ਵਿਸਤਾਰ ਨਾਲ ਦੱਸਾਂਗੇ। ਸੋ ਧਿਆਨਪੂਰਵਕ ਇਸ ਵੀਡੀਓ ਨੂੰ ਪੂਰਾ ਸੁਣਨਾ, ਸਕਿੱਪ ਨਹੀਂ ਕਰਨਾ, ਤਾਂ ਜੋ ਪੂਰੀ ਜਾਣਕਾਰੀ ਤੁਹਾਨੂੰ ਇਸ ਵੀਡੀਓ ਤੋਂ ਮਿਲ ਸਕੇ। ਸਾਡੇ ਇਸ ਚੈਨਲ ਤੇ ਹੋਰ ਵੀ ਕਈ ਬਿਮਾਰੀਆਂ ਦੀਆਂ ਵੀਡੀਓਜ਼ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਜਾ ਚੁੱਕੀਆਂ ਹਨ ਤੇ ਹੋਰ ਵੀ ਕਰਾਂਗੇ। ਸੋ ਅੱਖਾਂ ਦੀ ਦਵਾਈ ਬਣਾਉਣ ਵਾਸਤੇ ਸਭ ਤੋਂ ਪਹਿਲਾਂ ਕੱਚ ਦੇ ਬਰਤਨ ਦੇ ਵਿੱਚ ਤੁਸਾਂ ਨੇ ਗੁਲਾਬ ਜਲ ਲੈਣਾ ਹੈ, ਘੱਟ ਤੋਂ ਘੱਟ 200 ਗ੍ਰਾਮ। 200 ਗ੍ਰਾਮ ਗੁਲਾਬ ਜਲ ਦੇ ਵਿੱਚ ਇੱਕ ਸਫੇਦ ਪਿਆਜ਼ ਦਾ ਰਸ ਇੱਕ ਚਮਚ, ਛੋਟਾ ਚਮਚ ਤੁਸੀਂ ਨਿਕਾਲ ਕੇ ਉਸ ਦੇ ਵਿੱਚ ਮਿਲਾ ਲੈਣਾ ਹੈ। ਸੋ ਉਸ ਤੋਂ ਬਾਅਦ ਜੋ ਆ ਨਿੰਬੂ, ਇਸ ਨਿੰਬੂ ਦਾ ਰਸ ਅੱਧਾ ਚਮਚ ਨਿਕਾਲ ਕੇ ਉਸ ਦੇ ਵਿੱਚ ਮਿਲਾ ਲੈਣਾ ਹੈ। ਇੱਕ ਚਮਚ ਦੇਸੀ ਮੱਖੀ ਦਾ ਸ਼ਹਿਦ ਤੁਸੀਂ ਇਸ ਦੇ ਵਿੱਚ ਮਿਲਾ ਕੇ ਚੰਗੀ ਤਰ੍ਹਾਂ ਇਸ ਨੂੰ ਪੂਰਾ ਮਿਕਸ ਕਰ ਲੈਣਾ ਹੈ। ਸੋ ਨਾਲ ਹੀ ਇੱਕ ਹੋਰ ਚੀਜ਼, ਪਿਪਲਾ ਮਿੰਟ, 1 ਗ੍ਰਾਮ ਪਿਪਲਾ ਮਿੰਟ ਨੂੰ ਪੂਰਾ ਬਾਰੀਕ ਕਰਕੇ, ਇਹ ਤੁਹਾਨੂੰ ਪੰਸਾਰੀ ਦੇ ਬੜੀ ਆਸਾਨੀ ਨਾਲ ਮਿਲ ਜਾਏਗਾ। ਪਿਪਲਾ ਮਿੰਟ ਨੂੰ ਪੂਰਾ ਬਾਰੀਕ ਕਰਕੇ ਇਸ ਦਵਾਈ ਦੇ ਵਿੱਚ ਪਾ ਕੇ ਚੰਗੀ ਤਰ੍ਹਾਂ ਮਿਕਸ ਕਰ ਲੈਣਾ, ਤਾਂ ਜੋ ਇਹਦਾ ਚੰਗਾ ਅਤੇ ਵਧੀਆ ਰਿਜ਼ਲਟ ਲਿਆ ਜਾ ਸਕੇ। ਸੋ ਨਾਲ ਹੀ ਜਿਨ੍ਹਾਂ ਮੇਰੇ ਵੀਰ ਭੈਣ ਭਰਾਵਾਂ ਦੇ ਐਨਕਾਂ ਲੱਗੀਆਂ ਜਾਂ ਕਿਸੇ ਤਰ੍ਹਾਂ ਦੀ ਕੋਈ ਨਜ਼ਰ ਕਮਜ਼ੋਰ ਹੈ, ਮੋਬਾਇਲ ਚਲਾਉਂਦੇ ਸਮੇਂ ਅੱਖਾਂ ਮੂਹਰੇ ਹਨੇਰਾ ਆਉਣਾ, ਧੁੰਦਲਾਪਣ ਦਿਸਣਾ, ਦੂਰ ਨੇੜੇ ਦੀ ਨਜ਼ਰ ਕਮਜ਼ੋਰ, ਉਹਨਾਂ ਨੂੰ ਇਹ ਦਵਾਈ ਬਣਾ ਕੇ ਪਾਉਣ ਦੇ ਨਾਲ ਬਹੁਤ ਹੀ ਲਾਭ ਮਿਲਦਾ ਹੈ। 5 ਨੰਬਰ ਤੀਕਰ ਦੀ ਐਨਕ ਬੜੀ ਆਸਾਨੀ ਨਾਲ ਉਤਰ ਜਾਂਦੀ ਹੈ। ਸੋ ਅਸੀਂ ਆਪ ਖੁਦ ਇਹ ਨੁਕਤਾ ਕਾਫੀ ਸਮੇਂ ਤੋਂ ਤਿਆਰ ਕਰਕੇ ਸੰਗਤ ਨੂੰ ਵਰਤਾ ਰਹੇ ਹਾਂ। ਸਾਡਾ ਅਸਥਾਨ ਬਾਬਾ ਰਾਮਦੇਵ ਚਮਤਕਾਰੀ ਮੰਦਿਰ ਸ਼੍ਰੀ ਬਾਲਾ ਜੀ ਧਾਮ ਦੇ ਵਿੱਚ ਇਹ ਨੁਕਤਾ ਤਿਆਰ ਕਰਕੇ ਸੰਗਤ ਨੂੰ ਬਿਲਕੁਲ ਫ੍ਰੀ ਵਰਤਾਇਆ ਜਾਂਦਾ ਹੈ। ਸੋ ਦਵਾਈ ਬਣਾਓ, ਵਰਤੋ ਅਤੇ ਫਾਇਦਾ ਉਠਾਓ। ਸੋ ਨਾਲ ਹੀ ਇੱਕ ਜਾਣਕਾਰੀ ਇਹ ਤੁਹਾਡੇ ਨਾਲ ਸਾਂਝੀ ਕਰਾਂਗੇ ਕਿ ਕਿੰਨਾ ਵੀਰ ਭੈਣ ਭਰਾਵਾਂ ਨੇ ਇਹ ਦਵਾਈ ਅੱਖ ਦੇ ਵਿੱਚ ਨਹੀਂ ਪਾਣੀ। ਜਿਸ ਕਿਸੇ ਦੀ ਅੱਖ ਬਣੀ ਹੋਈ ਹੋਵੇ, ਉਸ ਨੇ ਇਹ ਦਵਾਈ ਬਿਲਕੁਲ ਵੀ ਨਹੀਂ ਪਾਣੀ, ਜਾਂ ਕਿਸੇ ਦੇ ਕੋਈ ਅੱਖ ਦੇ ਵਿੱਚ ਲੇਜ਼ਰ ਹੋਇਆ ਹੋਵੇ ਜਾਂ ਕੋਈ ਸੱਟ ਲੱਗੀ ਹੋਵੇ, ਜ਼ਖਮ ਬਣਿਆ ਹੋਵੇ, ਤਾਂ ਉਸ ਦੇ ਵਿੱਚ ਇਹ ਦਵਾਈ ਕਦੇ ਵੀ ਨਹੀਂ ਪਾਣੀ। ਠੀਕ ਹੋਣ ਤੋਂ ਬਾਅਦ, ਜ਼ਖਮ ਠੀਕ ਹੋਣ ਤੋਂ ਬਾਅਦ ਤੁਸੀਂ ਇਹ ਦਵਾਈ ਅੱਖ ਦੇ ਵਿੱਚ ਪਾ ਸਕਦੇ ਹੋ। 2 ਸਾਲ ਦੇ ਬੱਚੇ ਤੋਂ ਲੈ ਕੇ 100 ਸਾਲ ਦੀ ਉਮਰ ਤੱਕ ਦੇ ਬੱਚੇ ਨੂੰ ਤੁਸੀਂ ਲਾਭ ਦਵਾ ਸਕਦੇ ਹੋ। ਸੋ ਬਹੁਤ ਵਧੀਆ ਅਜਮਾਇਆ ਹੋਇਆ ਨੁਸਖਾ, ਕਾਫੀ ਸਾਲਾਂ ਤੋਂ, ਕਾਫੀ ਸਮਿਆਂ ਤੋਂ ਸੰਤਾਂ ਮਹਾਂਪੁਰਸ਼ਾਂ ਦੇ ਦੱਸੇ ਹੋਏ ਨੁਕਤੇ ਤੁਹਾਡੇ ਨਾਲ ਬਣਾ ਕੇ ਆਪਾਂ ਸਾਂਝੇ ਕਰ ਰਹੇ ਹਾਂ। ਸੋ ਵੀਡੀਓ ਦੇਖਣ ਲਈ ਧੰਨਵਾਦ। ਸੋ ਸਾਡੇ ਚੈਨਲ ਨੂੰ ਫੋਲੋ ਕਰਨਾ ਨਾ ਭੁੱਲਣਾ, baba kala ji punjabi। ਅਤੇ ਜਿਸ ਕਿਸੇ ਵੀਰ ਭਰਾ ਨੇ ਸਾਡੀ ਇਹ ਦਵਾਈ ਬਣੀ ਬਣਾਈ ਅੱਖਾਂ ਦੀ ਦਵਾਈ ਲੈਣੀ ਹੋਵੇ ਤਾਂ ਬਾਬਾ ਰਾਮਦੇਵ ਚਮਤਕਾਰੀ ਮੰਦਿਰ ਸ਼੍ਰੀ ਬਾਲਾ ਜੀ ਧਾਮ ਪਿੰਡ ਖੁੰਨਣ ਖੁਰਦ ਵਿਖੇ ਪਹੁੰਚ ਕੇ ਇਹ ਦਵਾਈ ਬਿਲਕੁਲ ਫ੍ਰੀ ਲੈ ਸਕਦੇ ਹੋ। ਧੰਨਵਾਦ ਜੀ।